ਮੈਂ ਤਾਂ ਘਰ ਨੂੰ ਚੱਲਿਆ ਸੀ ਹੁਣ ਮੇਰਾ।
ਹਾਂਜੀ।
ਓਏ, ਗੁਰਦੁਆਰੇ ਸੇਵਾ ਕਰਕੇ ਚੱਲਿਆ ਸੀ, ਬਸ ਉੱਥੇ ਹੀ ਜਿੱਦਾਂ ਕਿਤੇ ਮਾੜਾ ਸਮਾਂ ਸੀ, ਉਹਨਾਂ ਨੇ ਆ ਕੇ ਮੈਨੂੰ ਬੰਦੇ ਪਵਾਤੇ। ਮੈਂ ਤਾਂ ਘਰ ਨੂੰ ਚੱਲਿਆ ਸੀ ਹੁਣ ਮੇਰਾ।
ਹਾਂਜੀ।
ਓਏ, ਗੁਰਦੁਆਰੇ ਸੇਵਾ ਕਰਕੇ ਚੱਲਿਆ ਸੀ, ਬਸ ਉੱਥੇ ਹੀ ਜਿੱਦਾਂ ਕਿਤੇ ਮਾੜਾ ਸਮਾਂ ਸੀ, ਉਹਨਾਂ ਨੇ ਆ ਕੇ ਮੈਨੂੰ ਬੰਦੇ ਪਵਾਤੇ ਸਤਨਾਮ ਸਿੰਘ ਦੇ। ਅੱਗੇ ਵੀ ਲਿਆਇਆ ਸੀ ਚਾਲੀ ਪੰਜਾਹ ਬੰਦੇ ਗੁਰਦੁਆਰੇ, ਪਰ ਉਦੋਂ ਬਚਾਅ ਹੋ ਗਿਆ ਸੀ, ਬੰਦੇ ਹੈਗੇ ਸੀ ਉੱਥੇ ਨਸ਼ੇ ਕਰਾ ਕੇ। ਪਹਿਲਾਂ ਵੀ ਉਹ ਲਿਆਇਆ ਸੀ, ਸਾਰੇ ਬੰਦੇ ਜੁੱਤੀਆਂ ਨਾਲ ਅੰਦਰ ਵੜ ਗਏ ਸੀ gurdwara ਸਾਹਿਬ ਅੰਦਰ ਸਭ ਕੁਝ। ਹੁਣ ਮੈਨੂੰ ਇਕੱਲੇ ਨੂੰ ਪਵਾਤੇ ਬੰਦੇ।
ਕਿੰਨੇ ਬੰਦੇ ਸੀ ਤੁਹਾਡੇ ਕੋਲ?
ਬੰਦੇ ਛੇ ਸੱਤ ਸੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਤੋਂ ਮੈਂ ਕੋਈ ਪ੍ਰਸ਼ਾਸਨ ਬੰਦ ਨਹੀਂ ਕਰਦਾ ਵੀ ਕੀ ਮੰਗ ਕਰੀਏ ਇਹਨਾਂ ਤੋਂ।
ਇੱਕ ਪ੍ਰਧਾਨ ਦੇ ਤੇ ਜਿਹੜਾ ਕਾਤਲਾਨਾ ਹਮਲਾ ਕੀਤਾ, ਕੀ ਮਾਮਲਾ ਹੈ ਸਾਰਾ ਇਹ?
ਇਹ ਸਾਨੂੰ ਜੀ ਕੁਝ ਟਾਈਮ ਪਹਿਲਾਂ ਹੀ ਥੋੜੀ ਜਿਹੀ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਇਬਰਾਹਿਮਪੁਰ ਦੇ ਵਿੱਚ ਕੋਈ ਸਵਰਨ ਸਿੰਘ ਉਰਫ ਪਾਲਾ ਸਨ of Tara Singh ਵਾਸੀ ਇਬਰਾਹਿਮਪੁਰ, ਜਿਹੜਾ ਕਿ ਇੱਥੇ ਮੰਡ gurdwara ਉਹਨਾਂ ਦੇ ਪ੍ਰਧਾਨ ਹੈਗੇ, ਉਹਨਾਂ ਤੇ ਕੋਈ ਹਮਲਾ ਹੋਇਆ। ਉਸ ਸੰਬੰਧੀ ਅਸੀਂ ਮੌਕਾ ਜਾ ਕੇ ਦੇਖਿਆ, ਉੱਥੇ ਵੀ ਪਤਾ ਜਾਈ ਕੀਤੀ ਹੈਗੀ ਹੈ ਵੀ ਵਾਕਈ ਤੇ ਹਮਲਾ ਹੋਇਆ। ਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਉਹ Tanda ਇੱਥੇ ਸਿਵਲ ਹਸਪਤਾਲ 'ਚ ਦਾਖਲ ਹੋ ਗਏ ਹੈ ਤੇ ਅਸੀਂ ਮੌਕੇ ਤੇ ਸਿਵਲ ਹਸਪਤਾਲ ਹੀ ਪੁੱਜੇ ਹਾਂ। ਉਹਨਾਂ ਦੀ ਸਟੇਟਮੈਂਟ ਅਸੀਂ ਲਵਾਂਗੇ, ਜੋ ਉਹਨਾਂ ਦੀ ਸਟੇਟਮੈਂਟ ਦੇ ਅਕੋਰਡਿੰਗ ਬਣਦੀ ਕਾਰਵਾਈ ਉਹ ਕੀਤੀ ਜਾਵੇ।
Thank you ਜੀ।